ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਦੇ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੀ ਅਤੇ ਅਗਲੇ ਚਾਰ ਤੋਂ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ 'ਚ ਮੌਸਮ ਆ ਜਿਹੜਾ ਉਹ ਕਿੱਦਾਂ ਦਾ ਰਹੂਗਾ, ਉਹਦੇ ਬਾਰੇ ਗੱਲਬਾਤ ਦੱਸਾਂਗੇ। ਜੇਕਰ ਆਪਾਂ ਪਿਛਲੇ ਚੌਵੀ ਘੰਟੇ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹੋਈਆਂ। ਅੱਜ ਵੀ ਕੁਝ ਗੁਰਦਾਸਪੁਰ, ਪਠਾਨਕੋਟ ਅਤੇ ਅੰਮ੍ਰਿਤਸਰ, ਤਰਨਤਾਰਨ, ਫਰੀਦਕੋਟ ਇੱਧਰਲੇ ਇਲਾਕਿਆਂ, ਦੱਖਣ ਪੱਛਮੀ ਇਲਾਕਿਆਂ ਦੇ ਵਿੱਚ ਕੁਝ ਗਰਜ ਚਮਕ ਦੇ ਨਾਲ ਜਿਹੜੀ ਵਰਖਾ ਹੋਈ ਆ। ਗੁਰਦਾਸਪੁਰ 'ਚ ਥੋੜ੍ਹੀ ਜ਼ਿਆਦਾ ਵਰਖਾ ਹੋਈ ਆ। ਬਾਕੀ ਇਲਾਕਿਆਂ 'ਚ ਕੱਲ੍ਹ ਵੀ ਕੁਝ ਇਲਾਕਿਆਂ ਦੇ ਵਿੱਚ ਹੁਸ਼ਿਆਰਪੁਰ, ਕਪੂਰਥਲਾ, ਨਵਾਂ ਸ਼ਹਿਰ ਜਾਂ ਆਪਾਂ ਕਹਿ ਲਈਏ ਫਿਰੋਜ਼ਪੁਰ ਵੱਲ ਨੂੰ ਇੱਧਰ ਜਿਹੜੀਆਂ ਵਰਖਾ ਦੀ ਗਤੀਵਿਧੀਆਂ ਪਠਾਨਕੋਟ ਅਤੇ ਗੁਰਦਾਸਪੁਰ ਇਹਨਾਂ ਏਰੀਆ ਦੇ ਵਿੱਚ ਕੱਲ੍ਹ ਵੀ ਵਰਖਾ ਹੋਈ ਸੀ। ਅਤੇ ਜੇਕਰ ਆਪਾਂ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਪੂਰਬ ਦੀਆਂ ਹਵਾਵਾਂ ਚੱਲ ਰਹੀਆਂ ਨੇ। ਪੰਜਾਬ ਦੇ ਦੱਖਣ ਪੂਰਬ, ਆਪਣੇ ਉੱਤਰ ਪੂਰਬੀ ਇਲਾਕੇ ਆ ਜਿਹੜੇ ਉਹ ਜ਼ਿਆਦਾਤਰ ਖੁਸ਼ਕ ਹੀ ਰਹੇ ਆ, ਖਾਸ ਤੌਰ 'ਤੇ ਪੂਰਬ ਅਤੇ ਸੈਂਟਰ ਪੰਜਾਬ ਦੇ ਇਲਾਕੇ। ਦੱਖਣ ਪੱਛਮੀ ਇਲਾਕਿਆਂ 'ਚ ਕੁਝ ਥੋੜ੍ਹੀਆਂ ਬਹੁਤੀਆਂ ਗਤੀਵਿਧੀਆਂ ਜਿਹੜਾ ਹੋਈਆਂ ਨੇ। ਸਿਸਟਮਾਂ ਦੀ ਗੱਲ ਕਰੀਏ, ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਬਣਿਆ ਹੋਇਆ ਇਸ ਵਕਤ ਆਪਣੇ ਮੱਧ ਪ੍ਰਦੇਸ਼, ਉੜੀਸਾ ਦੇ ਭਾਗਾਂ ਦੇ ਉੱਤੇ, ਜਿਹੜਾ ਕਿ ਹੌਲੀ ਹੌਲੀ ਅੱਗੇ ਵਧ ਰਿਹਾ। ਜਿਹੜਾ ਪਹਿਲਾ ਲੋ ਪ੍ਰੈਸ਼ਰ ਏਰੀਆ ਸੀ ਉਹ ਅੱਗੇ ਪਹੁੰਚ ਕੇ ਆਪਣੇ ਰਾਜਸਥਾਨ, ਗੁਜਰਾਤ ਦੇ ਭਾਗਾਂ ਤੱਕ ਪਹੁੰਚ ਚੁੱਕਿਆ ਅਤੇ ਹੌਲੀ ਹੌਲੀ ਜੋ ਕਿ ਖਤਮ ਹੋ ਜਾਏਗਾ ਇੱਕ ਅੱਧੇ ਦਿਨ ਦੇ ਵਿੱਚ ਵਿੱਚ। ਆਉਣ ਵਾਲੇ ਚੌਵੀ ਘੰਟੇ ਦੇ ਜੇਕਰ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਆਪਾਂ, ਆਉਣ ਵਾਲੇ ਚੌਵੀ ਘੰਟੇ 'ਤੇ ਲਾ ਲਓ ਉੱਨੀ, ਵੀਹ, ਇੱਕੀ ਤਰੀਕ ਦਾ ਜੇਕਰ ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਹਲਕੀ ਦਰਮਿਆਨੀ ਵਰਖਾ ਜਿਹੜੀ ਆ ਖੇਤਰੀ ਕਾਰਵਾਈਆਂ ਉਹ ਹੋ ਸਕਦੀਆਂ। ਜ਼ਿਆਦਾ ਭਾਰੀ ਵਰਖਾ ਦਾ ਦੌਰ ਆ ਜਿਹੜਾ ਉਹ ਇਹਨਾਂ ਦਿਨਾਂ ਦੇ ਵਿੱਚ ਨਹੀਂ ਆਉਣਾ। ਉੱਨੀ, ਵੀਹ, ਇੱਕੀ, ਬਾਈ ਤਰੀਕ ਤੋਂ ਵਰਖਾ ਦੇ ਵਿੱਚ ਥੋੜ੍ਹਾ ਬਹੁਤ ਵਾਧਾ ਹੋਣ ਦੀ ਸੰਭਾਵਨਾ, ਬਾਈ ਦੀ ਦੁਪਹਿਰ ਤੋਂ ਜਾਂ ਸ਼ਾਮ ਤੋਂ। ਉਸ ਤੋਂ ਪਹਿਲਾਂ ਜਿਹੜਾ ਵਰਖਾ ਜਿਹੜੀ ਆ ਉਹ ਲਿਮਟਿਡ ਏਰੀਏ ਦੇ ਵਿੱਚ ਹੋਊਗੀ। ਜਿਵੇਂ ਕੱਲ੍ਹ ਵੀ ਉੱਨੀ ਤਰੀਕ ਨੂੰ ਦੱਖਣ ਪੱਛਮੀ ਇਲਾਕੇ ਆ ਜਿਹੜੇ, ਜਿਹਦੇ ਵਿੱਚ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਮਲੋਟ, ਅਬੋਹਰ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਮੋਗੇ ਤੱਕ ਜਾਂ ਕੁਝ ਭਾਗ ਲੁਧਿਆਣੇ ਦੇ ਸ਼ਾਮਲ ਹੋ ਸਕਦੇ ਆ। ਇਹਨਾਂ 'ਚ ਕੁਝ ਖੇਤਰੀ ਕਾਰਵਾਈਆਂ ਜਿਹੜੀਆਂ ਇੱਕਾ ਦੁੱਕਾ ਸਥਾਨਾਂ 'ਤੇ ਗਰਜ ਚਮਕ ਦੇ ਨਾਲ ਛਿੱਟੇ ਪੈ ਸਕਦੇ ਆ। ਜੇਕਰ ਬੱਦਲ ਵੱਡੇ ਲੈਵਲ 'ਤੇ ਵਧਿਆ ਤਾਂ ਆ ਅੱਠ ਦਸ ਜ਼ਿਲ੍ਹੇ ਆ ਜਿਹੜੇ ਉਹ ਕਵਰ ਕਰ ਸਕਦਾ। ਪੂਰਬੀ ਇਲਾਕਿਆਂ ਦੇ ਵਿੱਚ ਵਰਖਾ ਜਿਹੜੀ ਉਹ ਘੱਟ ਹੀ ਹੋਣ ਦੀ ਸੰਭਾਵਨਾ ਬਣੀ ਹੋਈ ਆ। ਆਉਣ ਵਾਲੇ ਤਿੰਨ ਚਾਰ ਦਿਨ ਵਿੱਚ ਜੇਕਰ ਆਪਾਂ ਗੱਲ ਕਰੀਏ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਹਰਿਆਣਾ, ਦਿੱਲੀ, ਰਾਜਸਥਾਨ ਦੇ ਭਾਗ ਆ ਜਿਹੜੇ, ਇਹਨਾਂ ਦੇ ਵਿੱਚ ਵੀ ਮੌਸਮ ਆ ਜਿਹੜਾ ਕੋਈ ਖਾਸ ਹਲਚਲ ਨਹੀਂ ਹੋਣ ਵਾਲੀ। ਉੱਤਰ ਪ੍ਰਦੇਸ਼ ਦੇ ਭਾਗ, ਇਹਨਾਂ ਦੇ ਵਿੱਚ ਵੀ ਮੌਸਮ ਜਿਹੜੀ ਇੱਕਾ ਦੁੱਕਾ ਸਥਾਨਾਂ 'ਤੇ ਗਰਜ ਚਮਕ ਦੇ ਨਾਲ ਖੇਤੀ ਕਾਰਵਾਈਆਂ ਹੋਣਗੀਆਂ। ਵੱਡੇ ਲੈਵਲ 'ਤੇ ਮੀਂਹ ਪੈਣ ਦੀ ਜ਼ਿਆਦਾ ਸੰਭਾਵਨਾ ਜਿਹੜੀ ਉਹ ਨਹੀਂ ਹੈਗੀ। ਹੁਣ ਆਪਾਂ ਅਗਲੇ ਪੰਜ ਦਿਨ ਦੇ ਮੌਸਮ ਦੀ ਗੱਲ ਕਰਦੇ ਹਾਂ।
ਜੇਕਰ ਆਪਾਂ ਅਗਲੇ ਪੰਜ ਦਿਨ ਦੇ ਮੌਸਮ ਦੀ ਗੱਲ ਕਰੀਏ, ਯਾਨੀ ਕੱਲ੍ਹ ਉੱਨੀ ਤਰੀਕ ਨੂੰ, ਜਿਸ ਤਰ੍ਹਾਂ ਆਪਾਂ ਦੱਸਿਆ ਵੀ ਕੁਝ ਖੇਤਰੀ ਕਾਰਵਾਈਆਂ ਜਿਹੜੀਆਂ ਉਹ ਦੱਖਣ ਪੱਛਮੀ ਇਲਾਕੇ ਆ ਜਿਹੜੇ ਅਤੇ ਨਾਲ ਲੱਗਦੇ ਕੁਝ ਕੁਝ ਪੂਰਬੀ ਇਲਾਕੇ ਜਿਹੜੇ, ਜਿਸ ਤਰ੍ਹਾਂ ਕਿ ਸੰਗਰੂਰ ਦੇ ਪਾਰਟ ਹੋ ਸਕਦੇ ਆ, ਬਠਿੰਡੇ ਦੇ, ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਨਾਲ ਹਲਕੀ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ ਉੱਪਰ ਪਠਾਨਕੋਟ, ਗੁਰਦਾਸਪੁਰ ਵੱਲ, ਬਾਕੀ ਜ਼ਿਆਦਾ ਭਾਗਾਂ 'ਚ ਮੌਸਮ ਖੁਸ਼ਕ ਹੀ ਰਹੂਗਾ। ਉਸ ਤੋਂ ਬਾਅਦ ਗੱਲ ਆਪਾਂ ਕਰ ਲਈਏ ਆਪਣੇ ਵੀਹ ਤਰੀਕ ਦੀ। ਵੀਹ ਤਰੀਕ ਨੂੰ ਜ਼ਿਆਦਾਤਰ ਭਾਗਾਂ ਦੇ ਵਿੱਚ ਹਲਕੀਆਂ ਫੁਲਕੀਆਂ ਗਤੀਵਿਧੀਆਂ ਹੋਣ ਦੀ ਸੰਭਾਵਨਾ, ਜ਼ਿਆਦਾ ਵਰਖਾ ਹੋਣ ਦੀ ਸੰਭਾਵਨਾ ਨਹੀਂ ਹੈ। ਹਰਿਆਣਾ, ਜੰਮੂ ਕਸ਼ਮੀਰ, ਉੱਤਰਾਖੰਡ, ਰਾਜਸਥਾਨ ਦੇ ਬਹੁਤੇ ਭਾਗ ਆਮ ਤੌਰ 'ਤੇ ਖੁਸ਼ਕ ਹੀ ਰਹਿਣਾ ਮੌਸਮ। ਉਸ ਤੋਂ ਬਾਅਦ ਗੱਲ ਕਰ ਲਈਏ ਇੱਕੀ ਤਰੀਕ ਦੀ। ਇੱਕੀ ਤਰੀਕ ਨੂੰ ਵੀ ਮੌਸਮ ਆਮ ਤੌਰ 'ਤੇ ਖੁਸ਼ਕ ਜਿਹੜਾ ਬਣਿਆ ਰਹੂਗਾ। ਪੰਜਾਬ ਦੇ ਜ਼ਿਆਦਾਤਰ ਭਾਗਾਂ 'ਚ, ਜੰਮੂ, ਹਿਮਾਚਲ, ਉੱਤਰਾਖੰਡ 'ਚ ਕੁਝ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ। ਉੱਤਰ ਪ੍ਰਦੇਸ਼ ਦੇ ਭਾਗਾਂ 'ਚ ਵਰਖਾ ਵੱਧਦੀ ਹੋਈ ਨਜ਼ਰ ਆ ਰਹੀ ਹੈ। ਉਸ ਤੋਂ ਬਾਅਦ ਗੱਲ ਆਪਾਂ ਬਾਈ ਤਰੀਕ ਦੀ ਕਰੀਏ, ਜੇ ਜੋ ਆਪਾਂ ਗੱਲ ਕੀਤੀ ਸੀ ਬਾਈ ਤਰੀਕ ਤੋਂ ਪੰਜਾਬ, ਹਰਿਆਣਾ, ਦਿੱਲੀ, ਜੰਮੂ ਕਸ਼ਮੀਰ, ਉੱਤਰਾਖੰਡ, ਰਾਜਸਥਾਨ, ਉੱਤਰ ਪ੍ਰਦੇਸ਼ ਦੇ ਬਹੁਤੇ ਭਾਗ ਅਤੇ ਪੂਰਬੀ ਰਾਜਸਥਾਨ ਦੇ ਭਾਗਾਂ 'ਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋਣ ਦੀ ਸੰਭਾਵਨਾ। ਉਹਦਾ ਕਾਰਨ ਇਹ ਆ ਬਈ ਜਿਹੜਾ ਲੋ ਪ੍ਰੈਸ਼ਰ ਏਰੀਆ ਉਹ ਅੱਗੇ ਵਧਦਾ ਹੋਇਆ ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਦਿੱਲੀ ਦੇ ਭਾਗਾਂ ਵੱਲ ਨੂੰ ਅੱਗੇ ਵਧੂਗਾ, ਜਿਹਦੇ ਕਰਕੇ ਜਿਹੜੇ ਇਸ ਏਰੀਏ ਦੇ ਵਿੱਚ ਵਰਖਾ ਵਧਣ ਦੀ ਸੰਭਾਵਨਾ ਬਣੀ ਹੋਈ ਆ। ਉਸ ਤੋਂ ਬਾਅਦ ਗੱਲ ਆਪਾਂ ਤੇਈ ਤਰੀਕ ਦੀ ਕਰ ਲਈਏ ਤਾਂ ਤੇਈ ਤਰੀਕ ਨੂੰ ਵੀ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋਊਗੀ। ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਅਤੇ ਮੱਧ ਪ੍ਰਦੇਸ਼ ਦੇ ਬਹੁਤੇ ਭਾਗਾਂ 'ਚ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ, ਬੱਦਲ ਫਟਣ ਦੀਆਂ ਘਟਨਾਵਾਂ ਵੀ ਜਿਹੜੀਆਂ ਉਸ ਟਾਈਮ 'ਤੇ ਹੋ ਸਕਦੀਆਂ। ਦੋਸਤੋ, ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ।